ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਅਸੀਂ ਜ਼ਿੰਦਗੀ ਦੇ ਚੱਕਰ ਬਾਰੇ ਗੱਲ ਕਰਾਂਗੇ। ਅਸੀਂ ਨਾ ਬੜੀ ਛੇਤੀ ਹਾਰ ਮੰਨ ਕੇ, ਜ਼ਿੰਦਗੀ ਤੋਂ ਹਾਰ ਮੰਨ ਕੇ ਜ਼ਿੰਦਗੀ ਨੂੰ ਖਤਮ ਕਰਨ ਦੀ ਸੋਚਦੇ ਹਾਂ। ਸਾਡੇ ਨਜ਼ਦੀਕ ਇੱਕ ਪਿੰਡ ਹੈ ਲਤਾੜਾ, ਜਿੱਥੋਂ ਦੇ ਇੱਕ ਨੌਜਵਾਨ ਲੜਕੇ ਨੇ ਸਿਰਫ ਇੱਕ ਐਡਿਕਸ਼ਨ ਪਿੱਛੇ ਪੇਰੈਂਟਸ ਨੂੰ ਡਰਾਉਣ ਦੇ ਲਈ ਆਪਣੇ ਉੱਪਰ ਪੈਟਰੋਲ ਛਿੜਕ ਲਿਆ। ਉਸ ਲੜਕੇ ਨੂੰ ਨਸ਼ੇ ਦੀ ਲਤ ਸੀਗੀ ਔਰ ਉਸਨੇ ਆਪਣੇ ਉੱਪਰ ਪੈਟਰੋਲ ਛਿੜਕ ਲਿਆ। ਸਿਰਫ ਡਰਾਵਾ ਦੇ ਰਿਹਾ ਸੀ ਉਹ ਕਿ ਮੈਂ ਆਪਣੀ ਜ਼ਿੰਦਗੀ ਨੂੰ ਖਤਮ ਕਰ ਦੇਣਾ ਹੈ, ਮੈਂ ਸੜ ਜਾਣਾ ਹੈ, ਮੈਂ ਮਰ ਜਾਣਾ ਹੈ, ਨਹੀਂ ਤਾਂ ਮੈਨੂੰ ਪੈਸੇ ਦਿਓ, ਮੈਨੂੰ ਨਸ਼ੇ ਲਈ ਪੈਸੇ ਚਾਹੀਦੇ ਹੈ। ਅਸੀਂ ਕਿਸੇ ਵੀ ਇੱਕ ਛੋਟੀ ਚੀਜ਼ ਦੇ ਲਈ ਇੰਨੀ ਖੂਬਸੂਰਤ ਜ਼ਿੰਦਗੀ ਨੂੰ ਖਰਾਬ ਕਰ ਦਿੰਦੇ ਹਾਂ। ਸੋ ਉਸਨੇ ਜਦੋਂ ਆਪਣੇ ਉੱਪਰ ਪੈਟਰੋਲ ਛਿੜਕਿਆ ਤਾਂ ਨਾਲ ਹੀ ਲਾਈਟਰ ਲਗਾਇਆ, ਅਚਾਨਕ ਅੱਗ ਉਸ ਨੂੰ ਫੜ ਲੈਂਦੀ ਹੈ ਔਰ ਉਸ ਲੜਕੇ ਦੀ ਮੌਤ ਹੋ ਜਾਂਦੀ ਹੈ। ਕੁਝ ਕੁ ਦਿਨ ਪਹਿਲਾਂ ਦੀ ਹੀ ਇਹ ਗੱਲ ਹੈ। ਜੇ ਅਸੀਂ ਜ਼ਿੰਦਗੀ ਦਾ ਚੱਕਰ ਦੇਖੀਏ, ਪਰਮਾਤਮਾ ਨੇ ਸਾਨੂੰ ਬੜੀਆਂ ਖੂਬਸੂਰਤ ਚੀਜ਼ਾਂ ਦਿੱਤੀਆਂ ਹੋਈਆਂ ਨੇ ਔਰ ਇਹ ਸਾਡੀ ਜੋ ਜ਼ਿੰਦਗੀ ਹੈ ਨਾ, ਉਹ ਕਿੱਥੋਂ ਸ਼ੁਰੂ ਹੁੰਦੀ ਹੈ, ਕਿੱਦਾਂ ਅਸੀਂ ਇਸ ਜ਼ਿੰਦਗੀ ਦੇ ਵਿੱਚ ਆਉਂਦੇ ਹਾਂ, ਕਿਵੇਂ ਸਾਨੂੰ ਜ਼ਿੰਦਗੀ ਮਿਲਦੀ ਹੈ, ਕਿੰਨੇ ਔਖੇ ਸਾਨੂੰ ਇਹ ਜ਼ਿੰਦਗੀ ਮਿਲਦੀ ਹੈ, ਕਿੱਥੋਂ ਸਾਡੀ ਉਪਜ ਹੋਈ ਹੈ, ਉਹ ਸਾਰੀਆਂ ਚੀਜ਼ਾਂ ਦੀ ਅੱਜ ਆਪਾਂ ਗੱਲ ਕਰਾਂਗੇ। ਸੋ ਮੰਨ ਲਓ ਕਿ ਅਸੀਂ ਅੱਜ ਦੇ ਟਾਈਮ ਦੇ ਵਿੱਚ, ਜੇ ਤੁਹਾਡੀ ਕੋਈ ਵੀ ਉਮਰ ਹੈ, ਜੇ ਅਸੀਂ ਬਜ਼ੁਰਗ ਹਾਂ, ਮੰਨ ਲਓ ਬੁਢਾਪੇ ਦੇ ਵਿੱਚ ਆਂਗੇ ਆਪਾਂ, ਹੈ ਨਾ, ਤਾਂ ਇਸ ਤੋਂ ਪਹਿਲਾਂ ਆਪਾਂ ਕੀ ਸੀ, ਹੈ ਨਾ? ਇੱਕ ਇੱਕ ਸਟੈਪ ਆਪਾਂ ਪਿੱਛੇ ਸੋਚ ਕੇ ਦੇਖੀਏ ਤਾਂ ਸਾਨੂੰ ਸਮਝ ਆਉਂਦਾ ਹੈ ਕਿ ਪਰਮਾਤਮਾ ਨੇ ਬੜਾ ਖੂਬਸੂਰਤ ਚੱਕਰ ਬਣਾਇਆ ਹੋਇਆ ਹੈ ਔਰ ਇੰਨੀ ਸੋਹਣੀ ਸਾਨੂੰ ਜ਼ਿੰਦਗੀ ਦਿੱਤੀ ਹੈ ਜਿਉਣ ਦੇ ਲਈ। ਸਾਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦੱਸਿਆ ਹੈ ਕਿ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਸਭ ਤੋਂ ਪਹਿਲਾਂ ਕੰਮ ਕਰਨ ਬਾਰੇ ਸਾਨੂੰ ਦੱਸਿਆ ਹੈ ਅਤੇ ਕੰਮ ਕਰਨ ਦੇ ਲਈ ਸਾਨੂੰ ਇਹ ਮਨੁੱਖਾ ਦੇਹੀ ਕੰਮ ਕਰਨ ਦੇ ਲਈ, ਨਾਮ ਜਪਣ ਦੇ ਲਈ ਅਤੇ ਵੰਡ ਕੇ ਛਕਣ ਦੇ ਲਈ ਮਿਲੀ ਹੈ, ਜਿਹਨੂੰ ਅਸੀਂ ਅਚਾਨਕ ਹੀ ਕਿਸੇ ਵੀ ਇੱਕ ਛੋਟੀ ਚੀਜ਼ ਦੇ ਪਿੱਛੇ ਖਤਮ ਕਰਨ ਦੀ ਸੋਚਦੇ ਹਾਂ। ਜ਼ਿੰਦਗੀ ਬਹੁਤ ਖੂਬਸੂਰਤ ਹੈ, ਬਹੁਤ ਸਾਰੀਆਂ ਚੀਜ਼ਾਂ ਇੱਥੇ ਦੇਖਣ ਦੇ ਲਈ ਨੇ, ਐਕਸਪੀਰੀਅੰਸ ਕਰਨ ਲਈ ਨੇ, ਲੋਕਾਂ ਦੀ ਸੇਵਾ ਕਰਨ ਲਈ ਸਾਨੂੰ ਜ਼ਿੰਦਗੀ ਮਿਲੀ ਹੈ, ਪਰ ਅਸੀਂ ਇਸ ਦੀ ਲੀਲਾ ਨੂੰ ਅਚਾਨਕ ਹੀ ਖਤਮ ਕਰ ਦਿੰਦੇ ਹਾਂ। ਸੋ ਆਓ ਅੱਜ ਜਾਣਦੇ ਹਾਂ ਕਿ ਇਹ ਜ਼ਿੰਦਗੀ ਸਾਡੀ ਕਿਵੇਂ ਸ਼ੁਰੂ ਹੁੰਦੀ ਹੈ। ਤੁਸੀਂ ਬਹੁਤ ਹੈਰਾਨ ਹੋ ਜਾਓਗੇ ਕੁਝ ਤੱਥ ਜਾਣ ਕੇ ਕਿ ਜ਼ਿੰਦਗੀ ਸਾਡੀ ਕਿਵੇਂ ਸ਼ੁਰੂ ਹੋਈ ਹੈ।
ਮੰਨ ਲਓ ਅੱਜ ਅਸੀਂ ਬਜ਼ੁਰਗ ਹੋ ਗਏ ਹਾਂ, ਅਸੀਂ ਅੱਜ ਬੁਢਾਪੇ ਵਾਲੀ ਸਟੇਜ 'ਤੇ ਹਾਂ, ਤਾਂ ਇਸ ਤੋਂ ਪਹਿਲਾਂ ਅਸੀਂ ਕੀ ਸੀ? ਇਸ ਤੋਂ ਪਹਿਲਾਂ ਅਸੀਂ ਬੜੇ ਸੋਹਣੇ ਸੁਨੱਖੇ ਨੌਜਵਾਨ ਸੀ, ਹੈ ਨਾ? ਔਰ ਉਸ ਤੋਂ ਪਹਿਲਾਂ ਅਸੀਂ ਇੱਕ ਬੱਚਾ ਸੀ ਜੋ ਹੱਸਦਾ ਸੀ, ਖੇਡਦਾ ਸੀ, ਨੱਚਦਾ ਸੀ, ਟੱਪਦਾ ਸੀ, ਬੇਫਿਕਰ ਸੀ। ਔਰ ਉਸ ਤੋਂ ਵੀ ਪਹਿਲਾਂ ਅਸੀਂ ਰੁੜੇ ਫਿਰਦੇ ਸੀ ਜਦੋਂ ਸਾਨੂੰ ਕਿਸੇ ਚੀਜ਼ ਦੀ ਬਹੁਤੀ ਸਮਝ ਨਹੀਂ ਸੀ। ਔਰ ਉਸ ਤੋਂ ਪਹਿਲਾਂ ਅਸੀਂ ਮਾਂ ਦੇ ਉਦਰ ਦੇ ਵਿੱਚ ਸੀ। ਔਰ ਮਾਂ ਦੇ ਉਦਰ ਦੇ ਵਿੱਚ ਹੋਣ ਤੋਂ ਪਹਿਲਾਂ ਮਾਂ ਦੇ ਹੀ ਅੰਦਰ ਅਸੀਂ ਖੂਨ ਦੇ ਰੂਪ ਦੇ ਵਿੱਚ ਸੀ। ਔਰ ਖੂਨ ਦੇ ਰੂਪ ਦੇ ਵਿੱਚ ਵੀ ਹੋਣ ਤੋਂ ਪਹਿਲੀ ਜਿਹੜੀ ਸਟੇਜ ਸੀ, ਉਹ ਸੀ ਮਾਂ ਦੇ ਅੰਦਰ ਖੁਰਾਕ ਦੇ ਰੂਪ ਦੇ ਵਿੱਚ, ਕਿਉਂਕਿ ਖੁਰਾਕ ਤੋਂ ਹੀ ਅੱਗੇ ਜਾ ਕੇ ਖੂਨ ਬਣਦਾ, ਬਲੱਡ ਬਣਦਾ।
ਔਰ ਉਹ ਖੁਰਾਕ ਜੋ ਸੀ, ਉਹ ਪੇੜ ਪੌਦੇ ਬਨਸਪਤੀ ਦੇ ਰੂਪ ਦੇ ਵਿੱਚ ਮਾਤਾ ਨੇ ਆਪਣੇ ਅੰਦਰ ਲਈ ਸੀ। ਇਸ ਲਈ ਉਸ ਤੋਂ ਖੂਨ ਬਣਿਆ ਔਰ ਉਸ ਖੂਨ ਤੋਂ, ਮਾਤਾ ਔਰ ਪਿਤਾ ਦੇ ਖੂਨ ਤੋਂ ਫਿਰ ਇੱਕ ਬੱਚਾ ਪਨਪਦਾ, ਇਹ ਅਸੀਂ ਜਾਣਦੇ ਹਾਂ। ਸੋ ਬਨਸਪਤੀ ਤੋਂ ਪਹਿਲਾਂ ਅਸੀਂ ਬੀ ਦੇ ਰੂਪ ਦੇ ਵਿੱਚ ਸੀ ਔਰ ਬੀ ਦੇ ਰੂਪ ਤੋਂ ਪਹਿਲਾਂ ਅਸੀਂ ਧਰਤੀ ਦੇ ਵਿੱਚ ਸੀ, ਮਿੱਟੀ ਦੇ ਰੂਪ ਦੇ ਵਿੱਚ। ਸੋ ਇਨਸਾਨ ਦਾ ਜਿਹੜਾ ਚੱਕਰ ਹੈ, ਉਹ ਮਿੱਟੀ ਤੋਂ ਹੀ ਸ਼ੁਰੂ ਹੋ ਕੇ ਪਰਮਾਤਮਾ ਨੇ ਬਜ਼ੁਰਗ ਅਵਸਥਾ ਤੱਕ ਲਿਜਾ ਕੇ ਫਿਰ ਸਾਨੂੰ ਵਾਪਸ ਅਸੀਂ ਮਿੱਟੀ ਹੋ ਜਾਂਦੇ ਹਾਂ, ਹੈ ਨਾ? ਔਰ ਇਹ ਬਾਰ-ਬਾਰ ਜੋ ਆਪਣੇ ਵੇਦ ਨੇ ਜਾਂ ਜੋ ਆਪਣੇ ਧਾਰਮਿਕ ਗ੍ਰੰਥ ਨੇ, ਉਹਨਾਂ ਦੇ ਵਿੱਚ ਵਾਰ-ਵਾਰ ਲਿਖਿਆ ਗਿਆ ਹੈ ਕਿ ਇਨਸਾਨ ਮਿੱਟੀ ਹੈ, ਮਿੱਟੀ ਦਾ ਪੁਤਲਾ ਹੈ, ਇਸਨੇ ਮਿੱਟੀ ਹੋ ਜਾਣਾ ਹੈ, ਇਸਨੇ ਮਿੱਟੀ ਦੇ ਵਿੱਚ ਰਲ ਜਾਣਾ ਹੈ। ਸੋ ਸਾਡੀ ਸ਼ੁਰੂਆਤ ਵੀ ਮਿੱਟੀ ਤੋਂ ਹੋਈ ਹੈ ਔਰ ਸਾਡਾ ਅੰਤ ਵੀ ਮਿੱਟੀ ਦੇ ਵਿੱਚ ਹੋਣਾ ਹੈ। ਪਰ ਉਸ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਕਿੰਨਾ ਵਕਫਾ ਲੱਗਦਾ ਹੈ ਕਿ ਅਸੀਂ ਇਨਸਾਨ ਬਣਦੇ ਹਾਂ ਔਰ ਸਾਨੂੰ ਜੋ ਮਨੁੱਖਾ ਦੇਹੀ ਮਿਲਦੀ ਹੈ, ਉਸ ਦੇ ਵਿੱਚ ਅਸੀਂ ਕੀ ਕੁਝ ਕਰਨਾ ਹੁੰਦਾ ਹੈ, ਅਸੀਂ ਕੀ ਕਰਦੇ ਫਿਰਦੇ ਰਹਿੰਦੇ ਹਾਂ ਔਰ ਉਸ ਸਰੀਰ ਨੂੰ ਅਸੀਂ ਜਲਦੀ ਹਾਰ ਮੰਨ ਕੇ ਕਿੱਦਾਂ ਖਤਮ ਕਰ ਦਿੰਦੇ ਹਾਂ। ਸਾਡਾ ਮੇਨ ਮਕਸਦ ਜੋ ਜ਼ਿੰਦਗੀ ਦੇ ਵਿੱਚ ਆਉਣ ਦਾ ਹੈ, ਉਹ ਹੈ ਜ਼ਿੰਦਗੀ ਨੂੰ ਖੁੱਲ੍ਹ ਕੇ ਜੀਣਾ। ਹਰ ਇੱਕ ਜੀਵ ਨੂੰ ਜੋ ਮਨੁੱਖਾ ਦੇਹੀ ਹੈ, ਉਹ ਨਹੀਂ ਮਿਲਦੀ। ਅਸੀਂ ਕੁਝ ਹੋਰ ਵੀ ਹੋ ਸਕਦੇ ਸੀ, ਅਸੀਂ ਕੋਈ ਮੱਛੀ ਹੋ ਸਕਦੇ ਸੀ, ਅਸੀਂ ਕੋਈ ਕੀਟ ਪਤੰਗਾ ਹੋ ਸਕਦੇ ਸੀ, ਅਸੀਂ ਕੋਈ ਦਰਖਤ ਹੋ ਸਕਦੇ ਸੀ, ਅਸੀਂ ਕੁਝ ਵੀ ਹੋ ਸਕਦੇ ਸੀ, ਪਰ ਪਰਮਾਤਮਾ ਨੇ ਸਾਨੂੰ ਮਨੁੱਖਾ ਦੇਹੀ ਦਿੱਤੀ ਹੈ। ਸੋ ਸਾਡਾ ਹਰ ਦਿਨ ਪ੍ਰੋਡਕਟਿਵ ਹੋਣਾ ਚਾਹੀਦਾ। ਹਰ ਦਿਨ ਅਸੀਂ ਕੁਝ ਨਾ ਕੁਝ ਅਜਿਹਾ ਕਰੀਏ ਜਿਸ ਦੇ ਨਾਲ ਸਾਡਾ ਜੀਵਨ ਜੋ ਹੈ ਉਹ ਸਫਲ ਹੋਵੇ। ਸਾਨੂੰ ਆਪਣੀ ਜ਼ਿੰਦਗੀ ਨੂੰ ਖੁਸ਼ਹਾਲੀ ਦੇ ਨਾਲ ਜਿਉਣਾ ਚਾਹੀਦਾ ਹੈ, ਸ਼ਾਂਤੀ ਦੇ ਨਾਲ ਜਿਉਣਾ ਚਾਹੀਦਾ ਹੈ। ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕਰਨ ਦੀ ਰੀਝ ਹੋਣੀ ਚਾਹੀਦੀ ਹੈ, ਡਟ ਕੇ ਕੰਮ ਕਰੀਏ। ਪਰ ਪਰਮਾਤਮਾ ਨੇ ਸਾਨੂੰ ਇੰਨੀਆਂ ਸੋਹਣੀਆਂ ਚੀਜ਼ਾਂ ਖਾਣ ਪੀਣ ਦੇ ਲਈ ਦਿੱਤੀਆਂ ਨੇ, ਸਾਨੂੰ ਹੱਥ ਪੈਰ ਦਿੱਤੇ ਨੇ, ਸਾਨੂੰ ਉਸਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ। ਉਸਨੇ ਇੰਨਾ ਸੋਹਣਾ ਚੱਕਰ ਬਣਾਇਆ ਹੈ ਕਿ ਕਿਸ ਤਰੀਕੇ ਦੇ ਨਾਲ ਮਨੁੱਖ ਜੋ ਹੈ ਉਹ ਇਸ ਚੱਕਰ ਦਾ ਆਨੰਦ ਲੈਂਦਾ ਹੋਇਆ ਪਰਮਾਤਮਾ ਦੇ ਚਰਨਾਂ ਦੇ ਵਿੱਚ ਦੁਬਾਰਾ ਜਾ ਜੁੜਦਾ ਹੈ। ਜਿੱਦਾਂ ਸਾਇੰਸ ਦੇ ਮੁਤਾਬਿਕ ਵੀ ਜੇ ਆਪਾਂ ਦੇਖੀਏ ਤਾਂ ਹਰ ਚੀਜ਼ ਟਰਾਂਸਫੋਰਮ ਹੋ ਜਾਂਦੀ ਹੈ। ਪੰਜ ਤੱਤਾਂ ਦਾ ਇਹ ਸਰੀਰ ਜੋ ਹੈ, ਉਸਨੇ ਆਪਣੇ ਆਪਣੇ ਤੱਤ ਦੇ ਵਿੱਚ ਰਲ ਜਾਣਾ ਹੁੰਦਾ ਹੈ। ਸੋ ਖੁਸ਼ਹਾਲ ਰਹੀਏ, ਖੁਸ਼ ਰਹੀਏ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਖੁਸ਼ੀ-ਖੁਸ਼ੀ ਆਪਣਾ ਜੀਵਨ ਜੀਈਏ, ਕਿਸੇ ਦੇ ਕੰਮ ਆ ਸਕੀਏ, ਸੇਵਾ ਕਰੀਏ, ਸਿਮਰਨ ਕਰੀਏ, ਹੈ ਨਾ? ਇਹੀ ਸਾਡੀ ਜ਼ਿੰਦਗੀ ਦਾ ਮੇਨ ਮਕਸਦ ਹੋਣਾ ਚਾਹੀਦਾ ਹੈ। ਧੰਨਵਾਦ ਜੀ।